हाँ, सही बात है ना, सेंटर।
ਫੋਟੋ ਕਰ ਲੈ।
ਨੌਜਵਾਨਾਂ ਦੇ ਵਿੱਚ ਨੌਜਵਾਨ ਵੀ ਖੜਾ ਹੈ।
ਨਿਹੰਗ ਜੀ, सीधे होके बराबर में हो जाना, बराबर स्पेस बराबर कर लो। ਹੋ ਜਾਓ, ਠੀਕ ਠੀਕ।
ਕੋਰ ਕਮੇਟੀ 6 ਮੈਂਬਰੀ ਹੈ, ਉਹਨਾਂ ਦੇ ਮੈਂਬਰ ਸਾਹਿਬਾਨ ਨਾਲ ਮੈਂ ਤੁਹਾਨੂੰ ਰੂਬਰੂ ਕਰਾ ਦਿੰਦਾ। ਹੁਣ ਮੈਂ ਇਨਵਾਈਟ ਕਰਾਂਗਾ ਕੋਰ ਕਮੇਟੀ ਦੇ ਮੈਂਬਰ। ਇਹਨਾਂ ਤੋਂ ਬਾਅਦ ਇਨਵਾਈਟ ਕਰਾਂਗਾ ਸਮੀਰ ਭਾਟੀਆ ਜੀ ਨੂੰ, ਜਿਹੜੇ ਕਿ ਇੱਕ ਯੁਵਾ ਸਾਡੇ ਨਿਰਮਾਣ ਹੈ ਸਾਨੂੰ। ਇਹਨਾਂ ਦੇ ਨਾਲ ਆ ਰਹੇ ਨੇ ਜਿਹੜੇ ਸਾਡੇ ਥੋੜਾ ਰੂਰਲ ਏਰੀਆ ਸੁਲਤਾਨ ਗੁਪਤਾ ਜੀ, ਇਹਨਾਂ ਨੂੰ ਵੀ ਮੈਂ ਕਹਾਂਗਾ ਮੰਚ ਤੇ ਆਉਣ, ਜਿਹੜੇ ਸਾਡੇ ਕੋਰ ਕਮੇਟੀ ਦੇ ਮੈਂਬਰ ਨੇ। ਗੁਬਾਰੇ ਦੀ ਤਰ੍ਹਾਂ ਹੈ ਜਿਹੜੀ ਫਟਣੀ ਨਹੀਂ ਚਾਹੀਦੀ, ਇਹਦੇ ਵਿੱਚ ਹੋਰ ਹਵਾ ਭਰੋ ਤੇ ਇਹਨੂੰ ਹੋਰ। ਆਪਾਂ 5-6 ਮੈਂਬਰ ਦੀ ਕਮੇਟੀ ਹੈ ਤੇ ਤੁਸੀਂ ਸਾਰੇ ਵੀ ਇਸ ਕਮੇਟੀ ਦੇ ਮੈਂਬਰ ਨੇ। ਤੁਹਾਡੇ ਸਾਰਿਆਂ ਦੀ ਸ਼ਮੂਲੀਅਤ ਦੇ ਨਾਲ, ਤੁਹਾਡੇ ਸਾਰਿਆਂ ਦੀ ਸਹਿਯੋਗ ਦੇ ਨਾਲ ਹੀ ਰਾਸਾ ਅੰਮ੍ਰਿਤਸਰ ਚੱਲੇਗਾ, ਰਾਸਾ ਪੰਜਾਬ ਚੱਲੇਗਾ। ਤੇ ਸਹਿਯੋਗ ਤਨ ਮਨ ਧਨ ਦੇ ਨਾਲ ਤੁਸੀਂ ਸਾਨੂੰ ਸਾਰਿਆਂ ਨੂੰ ਦੇਣਾ ਹੈ। ਸੋ ਇਸ ਕਮੇਟੀ ਦੇ ਮੈਂਬਰ ਸਾਹਿਬ ਤੁਹਾਡੇ ਸਾਹਮਣੇ ਨੇ ਤੇ ਹੁਣ ਮੈਂ ਫਿਰ ਜਗਜੀਤ ਅੰਕਲ ਨੂੰ ਕਹਾਂਗਾ ਕਿ ਉਹ ਮੰਚ ਤੇ ਆਉਣ ਤੇ ਅਗਲੀ ਕਾਰਵਾਈ ਜਿਹੜੀ ਹੈ ਉਹ ਜਾਰੀ ਰੱਖਣ।
ਤਿੰਨ ਵਾਰੀ ਗੈਰ ਹਾਜ਼ਰ ਹੋ ਜਾਂਦੇ ਆ, ਉਹ ਰਾਸਾ ਦੇ ਮੈਂਬਰ ਤੇ ਹੋਣਗੇ, ਪਰ ਉਹਨਾਂ ਨੂੰ ਮੁੜ ਕੇ ਕੋਰ ਕਮੇਟੀ ਦੇ ਵਿੱਚ ਬੁਲਾਇਆ ਨਹੀਂ ਜਾਏਗਾ। ਮੈਂਬਰ ਦੋ ਘਰਾਂ ਦੇ ਪ੍ਰਾਹੁਣੇ ਆ, ਇਕਜੁੱਟ ਹੋ ਕੇ ਫੈਸਲਾ। ਮੇਰਾ ਕਹਿਣ ਤੋਂ ਭਾਵ ਹੈ ਕਿ ਰਾਸਾ ਦੇ ਨਾਂ ਤੇ ਹੋਰ ਵੀ ਪੰਜਾਬ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਚੱਲ ਰਹੀਆਂ, ਉਹ ਮੈਂਬਰ ਸਾਡੇ ਨਾਲ ਵੀ ਹੈ, ਉਹਨਾਂ ਨਾਲ ਵੀ ਹੈ।
ਚਾਚਾ, ਆ ਜਾ ਯਾਰ ਤੂੰ। ਆ ਯਾਰ, ਤੂੰ ਵੀ ਸਕੂਲ ਵਾਲਾ, ਫਿਰ ਵੀ ਬੰਦਾ ਬਾਹਰ ਮੈਨੂੰ ਕਰ ਦਿੰਦੇ, ਤੂੰ ਹੁਣ ਖਲੋਣ ਨਹੀਂ ਡਿਆ। ਆ ਨਾ ਫਿਰ 2 ਮਿੰਟ ਨਾਲ ਚਲੋ।
ਹਾਂਜੀ, ਦੇਖਣਾ ਸਾਰੇ ਸਾਰੇ।
ਇੱਕ ਮਿੰਟ, ਇੱਕ ਮਿੰਟ।
ਇੱਕ ਇੱਕ ਕਰਕੇ ਸਾਰਿਆਂ ਧਿਆਨ ਨਾਲ ਖੋਲ ਦੇ ਕੋਲ।
ਦੋ ਜਾਂ ਤਿੰਨ ਪਾਸੇ ਸਾਡੀ ਵੱਲੋਂ ਚੰਦਾ ਦੇ ਦਿੰਦੇ ਹੈ, ਉਹਦੇ ਲਈ ਸਾਨੂੰ ਕੋਈ ਪ੍ਰੋਬਲਮ ਨਹੀਂ, ਪਰ ਦਿੱਕਤ ਉੱਥੇ ਆਉਂਦੀ ਹੈ ਵੀ ਜਦੋਂ ਤੇ ਇਹ ਫੈਸਲਾ ਲੈ ਲਿਆ ਗਿਆ ਕਿ ਜਿਹੜੇ ਮੈਂਬਰ ਦੋ ਪਾਸੇ ਪੈਰ ਧਰਾਵਾ ਰੱਖਦੇ ਆ, ਉਹਨਾਂ ਨੂੰ ਕੋਰ ਕਮੇਟੀ 'ਚ ਨਹੀਂ ਲਿਆ ਜਾਏਗਾ। ਮੈਂਬਰ ਤੇ ਰਹਿਣਗੇ, ਪਰ ਉਹ ਕੋਰ ਕਮੇਟੀ ਵਿੱਚ ਹਾਜ਼ਰ ਨਹੀਂ ਹੋ ਸਕਣਗੇ। ਇਸੇ ਤਰ੍ਹਾਂ ਇੱਕ ਇਹਦੇ ਵਿੱਚ ਤਿੰਨ ਮੈਂਬਰ ਚੁਣੇ ਗਏ ਆ, ਜਿਨ੍ਹਾਂ 'ਚ ਦਾਸ ਦਾ ਨਾਮ ਰੱਖਿਆ ਗਿਆ, ਇਹਨਾਂ ਨੇ ਰੱਖਿਆ ਜੀ ਅਜੀਤ ਰਾਮ ਧੀਮਾਨ ਜੀ ਨਵਾਂ ਸ਼ਹਿਰ ਤੋਂ ਤੇ ਅਮਨਦੀਪ ਸਿੰਘ ਜੀ ਸੰਗਰੂਰ ਤੋਂ। ਕਿ ਕੋਈ ਵੀ ਅਨੁਸ਼ਾਸਨ ਨੂੰ ਭੰਗ ਕਰਦਾ ਹੈ, ਜਿਹੜੇ ਮੁੱਦੇ ਮੈਂ ਪਹਿਲਾਂ ਦੱਸੇ ਆ ਉਹਨਾਂ ਦੇ ਵਿੱਚ, ਤੇ ਇਹਨਾਂ ਨੂੰ ਉਸ ਮੈਂਬਰ ਦੇ ਨਾਲ ਕਿਵੇਂ ਅਸੀਂ ਪੂਰੇ ਦਾ ਪੂਰਾ ਬਣਿਆ ਰਹੇ। ਇਸ ਤੋਂ ਇਲਾਵਾ ਸਰਬਸੰਮਤੀ ਦੇ ਨਾਲ ਪੰਜਾਬ ਲੈਵਲ ਤੇ ਇੱਕ ਫੈਸਲਾ ਲਿਆ ਗਿਆ ਹੈ ਕਿ ਰਾਸਾ ਦੀ ਜਿਹੜੀ ਮੈਂਬਰ ਨੂੰ ਵੇਖਦੇ ਆ ਵੀ ਕਿਵੇਂ ਖਰਚੇ ਜਿਹੜੇ ਆ ਵੱਧਦੇ ਪਏ ਆ, ਮਹਿੰਗਾਈ ਕਿੰਨੀ ਹੋ ਰਹੀ ਹੈ, ਕਿਤੇ ਵੀ ਕੋਈ ਫੰਕਸ਼ਨ ਕਰਨਾ ਤੇ ਉੱਥੇ ਰੇਟ ਸਿਸਟਮ ਚੱਲ ਪਿਆ, ਉਹਦੇ ਮੁਤਾਬਕ ਖਰਚਾ ਵੱਧਦਾ ਹੈ ਤੇ ਖਰਚੇ ਨੂੰ ਔਰ ਇਹ ਪੰਜਾਬ ਕੋਰ ਕਮੇਟੀ ਵੱਲੋਂ ਜਿਹੜਾ ਵਾ ਸਰਬਸੰਮਤੀ ਨਾਲ ਫੈਸਲਾ ਲਿਆ। ਇਸ ਤੋਂ ਇਲਾਵਾ ਉਹਦੇ 'ਚ ਵੀ ਤਿੰਨ ਮੈਂਬਰਾਂ ਦੀ ਡਿਊਟੀ ਲਗਾਈ ਹੈ। ਦਾਸ ਦਾ ਨਾਮ ਉਹਦੇ 'ਚ ਵੀ ਕੁਲਵੰਤ ਰਾਏ ਸ਼ਰਮਾ ਜੀ ਦੇ ਵੇਲੇ ਉਹਨਾਂ ਦੀ ਮਿਹਨਤ ਸਦਕਾ ਨਾਲ ਹੁੰਦੇ ਸੀ, ਪਰ ਸਾਡੀ ਉੱਥੋਂ ਤੱਕ ਅਪਰੋਚ ਨਾ ਹੋਣ ਕਰਕੇ ਉਹ ਥੋੜ੍ਹੇ ਅਲੱਗਾ ਹੋਏ ਹੋਣਗੇ ਜਾਂ।
वाला जनता सीनियर सेकेंडरी स्कूल। आज अमृतसर में मीटिंग हुई है रासा पंजाब और रासा अमृतसर के मेंबर्स की और उसमें अमृतसर की कोर कमेटी की फॉर्मेशन की गई है, जिसके अंदर सुशील अग्रवाल जी, सुमित पुरी जी, मैं मयंक कपूर, यादविंदर जी और पुनीत जी और समीर जी को रासा कोर कमेटी अमृतसर का मेंबर चुना गया। और जो रासा है, बहुत सालों से स्कूल्स जो रिकग्नाइज्ड एंड एफिलिएटेड स्कूल्स हैं, उसकी एसोसिएशन है और बहुत सालों से रासा जो है वो स्कूल्स की डेवलपमेंट के लिए, स्कूल्स के इश्यूज़ के लिए बहुत सारे मुद्दों पे डिसीजंस ले रही है और सरकार के साथ जो भी हमारे प्रॉब्लम स्कूल फेस करते हैं, सरकार के साथ उसका रूबरू लेके आती है इश्यूज़ को। और जो रासा की एसोसिएशन है, ये कुलवंत राय शर्मा जी इसके फाउंडर थे और आज उसकी मीटिंग अमृतसर में हुई है कंफर्ट इन होटल में। और आगे भी रासा जो है, जितने भी रिकग्नाइज और एफिलिएटेड स्कूल्स हैं, उन सारे स्कूल्स के लिए रासा फाइट करती रहेगी और जो भी स्कूल्स के इश्यूज़ होंगे, उसके लिए रासा जो है आगे लड़ाई करती रहेगी। Thank you so much.
ਅੱਜ ਰਾਸਾ ਪੰਜਾਬ ਦੀ ਦੇਖ ਰੇਖ ਦੇ ਵਿੱਚ ਰਾਸਾ ਅੰਮ੍ਰਿਤਸਰ ਦੀ ਕੋਰ ਕਮੇਟੀ ਦਾ ਗਠਨ ਕੀਤਾ ਗਿਆ ਹੈ। ਇਸ 6 ਮੈਂਬਰੀ ਕਮੇਟੀ ਦੇ ਵਿੱਚ ਮੈਂ ਸੁਸ਼ੀਲ ਅਗਰਵਾਲ, ਸੁਮਿਤ ਪੁਰੀ ਜੀ, ਮਯੰਕ ਕਪੂਰ ਜੀ, ਯਾਦਵਿੰਦਰ ਸਿੰਘ ਜੀ, ਪੁਨੀਤ ਗੁਪਤਾ ਜੀ ਅਤੇ ਸਮੀਰ ਭਾਟੀਆ ਜੀ ਸ਼ਾਮਲ ਨੇ। ਆਪਾਂ ਬੜਾ ਮਾਣ ਮਹਿਸੂਸ ਕਰ ਰਹੇ ਹਾਂ ਕਿ ਰਾਸਾ ਅੰਮ੍ਰਿਤਸਰ ਦੇ ਸਾਰੇ ਸਕੂਲਾਂ ਨੇ ਮਿਲ ਕੇ ਸਾਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ।
ਇੱਥੇ ਮੈਂ ਸਪਸ਼ਟ ਕਰਨਾ ਚਾਹਾਂਗਾ ਕਿ ਰਾਸਾ ਅੰਮ੍ਰਿਤਸਰ ਪਿਛਲੇ 30 ਤੋਂ ਵੀ ਵੱਧ ਸਾਲਾਂ ਤੋਂ ਸਿੱਖਿਆ ਦੇ ਜਗਤ ਦੇ ਵਿੱਚ ਰਾਸਾ ਦੇ ਸਕੂਲਾਂ ਦੀ ਮੁਸ਼ਕਲਾਂ ਨੂੰ ਸਰਕਾਰ ਅੱਗੇ ਪੇਸ਼ ਕਰ ਰਹੀ ਹੈ, ਉਹਨਾਂ ਨੂੰ ਹੱਲ ਕਰਵਾ ਰਹੀ ਹੈ। ਸਾਡੇ ਰਾਸਾ ਦੇ ਸਕੂਲ ਉਹ ਪ੍ਰਾਈਵੇਟ ਸਕੂਲ ਨੇ ਜਿਹੜੇ ਬਹੁਤ ਹੀ ਘੱਟ ਫੀਸ ਲੈ ਕੇ ਸਰਕਾਰ ਦਾ ਭਾਰ ਚੁੱਕ ਰਹੇ ਨੇ। ਸਾਡੇ ਕੋਲ ਉਹ ਗਰੀਬ ਤਬਕਾ ਸਿੱਖਿਆ ਲੈ ਰਿਹਾ ਹੈ ਜਿਹੜਾ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਨਾ ਚਾਹੁੰਦਾ, ਪਰ ਮਹਿੰਗੇ ਸਕੂਲਾਂ ਦੇ ਵਿੱਚ ਜਾਣ ਦੀ ਸਮਰੱਥਾ ਉਹਨਾਂ ਕੋਲ ਨਹੀਂ ਹੈ। ਸਾਡੇ ਸਾਰੇ ਸਕੂਲ ਬਹੁਤ ਘੱਟ ਫੀਸ ਲੈ ਕੇ ਅਤੇ ਬਹੁਤ ਉੱਚੀ ਸਿੱਖਿਆ, ਗੁਣਵਾਨ ਸਿੱਖਿਆ ਵਿਦਿਆਰਥੀਆਂ ਨੂੰ ਦੇ ਰਹੇ ਨੇ ਅਤੇ ਸਾਡੇ ਸਕੂਲਾਂ ਤੋਂ ਪੜ੍ਹ ਕੇ ਹਜ਼ਾਰਾਂ ਲੱਖਾਂ ਦੀ ਤਾਦਾਦ 'ਚ ਵਿਦਿਆਰਥੀ ਉੱਚ ਪਦਵੀਆਂ 'ਤੇ ਪਹੁੰਚੇ ਨੇ। ਆਪਾਂ ਸਰਕਾਰ ਦਾ ਭਾਰ ਚੁੱਕਿਆ ਹੋਇਆ ਹੈ, ਜਿਹਦੇ ਕਰਕੇ ਪੰਜਾਬ ਦੀ ਸਿੱਖਿਆ ਦਿਨ ਦੂਣੀ ਰਾਤ ਚੌਗੁਣੀ ਉੱਨਤੀ ਕਰ ਰਹੀ ਹੈ ਅਤੇ ਆਪਾਂ ਅੱਗੇ ਵੀ ਇਹ ਕੋਸ਼ਿਸ਼ ਜਾਰੀ ਰੱਖਾਂਗੇ ਕਿ ਪੰਜਾਬ ਦੀ ਸਿੱਖਿਆ ਨੂੰ ਹੋਰ ਅੱਗੇ ਵਧਾਇਆ ਜਾਵੇ, ਪਰ ਉਹਦੇ ਵਾਸਤੇ ਸਾਨੂੰ ਸਰਕਾਰ ਦੇ ਸਹਿਯੋਗ ਦੀ ਜ਼ਰੂਰਤ ਹੈ। ਕਈ ਵਾਰੀ ਕੁਛ ਬੇਲੋੜੀਆਂ ਚੀਜ਼ਾਂ ਸਾਡੇ ਉੱਤੇ ਥੋਪ ਦਿੱਤੀਆਂ ਜਾਂਦੀਆਂ ਹਨ। ਸਾਡੇ ਬਜਟ ਸਕੂਲ ਨੇ, ਸਾਡੇ ਕੋਲ ਇੰਨਾ ਖਰਚਾ ਕਰਨ ਦੀ ਸਮਰੱਥਾ ਨਹੀਂ ਹੁੰਦੀ। ਕਈ ਤਰ੍ਹਾਂ ਦੇ ਟੈਕਸ, ਕੰਜ਼ਰਵੇਟਿਵ ਟੈਕਸ ਹੋ ਗਿਆ ਜਾਂ ਹੋਰ ਪ੍ਰੋਪਰਟੀ ਟੈਕਸ ਸਾਡੇ 'ਤੇ ਥੋਪੇ ਜਾਂਦੇ ਨੇ, ਕਮਰਸ਼ੀਅਲ ਬਿਜਲੀ ਦੇ ਬਿੱਲ ਨੇ, ਪਾਣੀ ਦੇ ਬਿੱਲ ਨੇ। ਤਾਂ ਮੇਰੀ ਇਹੀ ਗੁਜ਼ਾਰਿਸ਼ ਹੈ ਸਰਕਾਰ ਅੱਗੇ ਕਿ ਸਾਨੂੰ ਭਾਰ ਥੋੜ੍ਹਾ ਹਲਕਾ ਕੀਤਾ ਜਾਵੇ ਤਾਂ ਕਿ ਆਪਾਂ ਸਮਾਜ ਦੀ ਹੋਰ ਤਨ ਦਿਲ ਨਾਲ ਸੇਵਾ ਕਰ ਸਕੀਏ। ਅੰਮ੍ਰਿਤਸਰ ਦੇ ਸਾਰੇ ਸਕੂਲਾਂ ਵੱਲੋਂ ਇਹ ਸਾਰੇ ਸਿੱਖਿਆ ਜਗਤ ਨੂੰ ਵਾਅਦਾ ਕਰਦਾ ਹਾਂ ਕਿ ਆਪਾਂ ਪੰਜਾਬ ਦੀ ਸਿੱਖਿਆ ਨੂੰ ਹੋਰ ਉੱਚ ਪੱਧਰ 'ਤੇ ਲੈ ਕੇ ਜਾਵਾਂਗੇ ਤਾਂ ਕਿ ਪੰਜਾਬ ਪੂਰੇ ਦੇਸ਼ ਦਾ ਇੱਕ ਚਾਨਣ ਮੁਨਾਰਾ ਬਣ ਸਕੇ। ਧੰਨਵਾਦ।